ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਆਗਾਜ਼ ਬੀਤੇ ਕੱਲ ਤਿੰਨ ਵਜੇ ਤੋਂ ਹੋ ਚੁੱਕਿਆ ਹੈ। ਚੋਣ ਕਮਿਸ਼ਨ ਵੱਲੋਂ ਚੋਣਾਂ ਦੀਆਂ ਤਰੀਕਾਂ ਵੀ ਐਲਾਨੀਆਂ ਗਈਆਂ ਨੇ ਤੇ ਇਸ ਦੇ ਨਾਲ-ਨਾਲ ਬੀਤੇ ਕੱਲ ਪੂਰੇ ਦੇਸ਼ ਵਿੱਚ ਚੋਣ ਜਾਬਤਾ ਵੀ ਲਾਗੂ ਕੀਤੀਆਂ ਗਈਆਂ ਨੇ, ਜਿਸ ਦੇ ਚਲਦਿਆਂ ਹੁਣ ਪਠਾਨਕੋਟ ਪ੍ਰਸ਼ਾਸਨ ਵੀ ਪੱਬਾਂ ਭਾਰ ਦਿਸ ਰਿਹਾ ਹੈ ਅਤੇ ਪ੍ਰਸ਼ਾਸਨ ਵੱਲੋਂ ਜਿੱਥੇ ਸਿਆਸੀ ਆਗੂਆਂ ਦੇ ਨਾਲ ਬੈਠਕਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਇੱਕ ਪੱਤਰਕਾਰ ਵਾਰਤਾ ਦਾ ਆਯੋਜਨ ਜ਼ਿਲ੍ਹਾਧੀਸ਼ ਅਦਿੱਤਿਆ ਉੱਪਲ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਆਪਣੇ ਸ਼ਬਦ ਰੱਖਦਿਆਂ ਹੋਇਆਂ ਕਿਹਾ ਕਿ ਚੋਣਾਂ ਨੂੰ ਲੈ ਕੇ ਉਹਨਾਂ ਵੱਲੋਂ ਵੱਖੋ ਵੱਖ ਟੀਮਾਂ ਬਣਾਈਆਂ ਗਈਆਂ ਨੇ, ਜਿਹੜੇ ਸ਼ਰਾਬ, ਨਕਦੀ ਅਤੇ ਚੋਣ ਜਾਬਤਾ ਦੀਆਂ ਉਲੰਘਣਾ ਕਰਨ ਵਾਲੇ ਸਿਆਸੀ ਦਲਾਂ ਤੇ ਨਜ਼ਰ ਰੱਖਣਗੇ। ਜ਼ਿਲ੍ਹਾਧੀਸ਼ ਅਦਿੱਤਿਆ ਉੱਪਲ ਨੇ ਇਹ ਵੀ ਕਿਹਾ ਕਿ ਇਸ ਵਾਰ ਚੋਣ ਸੰਬੰਧੀ ਸ਼ਿਕਾਇਤਾਂ ਆਮ ਲੋਕ ਈ ਵਿਜਨ ਰਾਹੀਂ ਵੀ ਕਰ ਸਕਣਗੇ। ਉਹਨਾਂ ਨੂੰ ਇਸ ਤੋਂ ਪਹਿਲੇ ਐਪ ਨੂੰ ਡਾਊਨਲੋਡ ਕਰਨਾ ਪਏਗਾ ਤੇ ਫਿਰ ਉਸ ਤੋਂ ਬਾਅਦ ਫੋਟੋ ਖਿੱਚ ਕੇ ਇਸ ਐਪ ਉੱਤੇ ਅਪਲੋਡ ਕਰਨੀ ਪਵੇਗੀ। ਅਪਲੋਡ ਕਰਨ ਤੋਂ ਬਾਅਦ ਸੌ ਮਿੰਟਾਂ ਦੇ ਅੰਦਰ ਅੰਦਰ ਹੀ ਸੰਬੰਧਿਤ ਪ੍ਰਸ਼ਾਸਨ ਵੱਲੋਂ ਇਸ ਨਜ਼ਰਅੰਦਾਜ਼ੀ ਉੱਤੇ ਕਾਰਵਾਈ ਵੀ ਕੀਤੀ ਜਾਵੇਗੀ। ਤੇ ਨਾਲੇ ਹੋਰ ਕਿਹੜੀਆਂ-ਕਿਹੜੀਆਂ ਹਿਦਾਇਤਾਂ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ, ਆਓ ਚਲੋ ਸੁਣਦੇ ਹਾਂ।
ਦੇਖੋ, mode of conduct model code of conduct, ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਕੱਲ ਤਿੰਨ ਵਜੇ ਤੋਂ ਬਾਅਦ it is ਨਾਓ ਅਮਲ ਵਿੱਚ ਆ ਚੁੱਕਿਆ ਹੈ ਤੇ ਇਹਦੇ ਵਿੱਚ ਬਹੁਤ ਸਾਰੀ ਹਦਾਇਤਾਂ ਹੈਗੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ, ਜਿਨ੍ਹਾਂ ਦੀ ਇਨਬਿਨ ਪਾਲਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਸਭ ਤੋਂ ਪਹਿਲੀ ਮੈਂ ਕੁਝ ਉਹਨਾਂ ਦੇ ਵਿੱਚੋਂ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲੀ ਹੈਗੀ ਹੈ ਕਿ regarding defacement of public property, ਜਿਹੜੀ ਕਿ ਸਰਕਾਰੀ ਪ੍ਰਾਪਰਟੀ ਹੈਗੀ ਹੈ, whether it is a government owned property or it is a public property etcetera, ਤੇ ਉਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਡਿਫੇਸਮੈਂਟ ਕਰਨੀ, ਭਾਵੇਂ ਕੋਈ ਝੰਡਾ ਲਗਾਉਣਾ ਪੋਲੀਟੀਕਲ, ਕੋਈ ਫਲੈਕਸ ਲਗਾਉਣਾ, ਕੋਈ ਹੋਰਡਿੰਗ ਲਗਾਉਣਾ, ਇਹਨਾਂ ਦੇ ਵਿੱਚੋਂ ਕੁਝ ਵੀ ਅਲਾਉਡ ਨਹੀਂ ਹੈਗਾ ਹੈ। ਇਹਦੇ ਨਾਲ ਦੀ ਨਾਲ ਪ੍ਰਾਈਵੇਟ ਜਿਹੜੀ ਬਿਲਡਿੰਗਸ ਹੈਗੀਆਂ, ਉਹਨਾਂ ਦੇ ਉੱਪਰ ਵਿਦਆਊਟ ਪਰਮਿਸ਼ਨ ਕਿਸੇ ਵੀ ਤਰੀਕੇ ਦੀ ਉਹਨਾਂ ਦੀ, ਜਿਹੜਾ ਓਨਰ ਹੈਗਾ ਉਸ ਪ੍ਰਾਪਰਟੀ ਦਾ, ਪ੍ਰਾਈਵੇਟ ਪ੍ਰਾਪਰਟੀ ਦਾ, ਉਹਦੀ ਪਰਮਿਸ਼ਨ ਤੋਂ ਬਿਨਾਂ ਇਹ ਲਗਾਉਣਾ ਅਲੱਗ ਅਲਾਉਡ ਨਹੀਂ ਹੈ। ਕੋਈ ਵੀ ਪੋਲੀਟੀਕਲ ਰੈਲੀ ਜਿਹੜੀ ਹੈਗੀ ਹੈ ਅ, ਜਾਂ ਕੋਈ ਵੀ ਪੋਲੀਟੀਕਲ ਫੰਕਸ਼ਨ ਜਾਂ ਕੋਈ ਵੀ ਕੈਂਪੇਨ, ਉਹ ਵਿਦਆਊਟ ਪਰਮਿਸ਼ਨ ਅਲਾਉਡ ਨਹੀਂ ਹੈਗਾ ਹੈ ਤੇ ਅ, ਉਹਦੀ ਪਰਮਿਸ਼ਨ ਜਿਹੜੀ ਹੈਗੀ ਹੈ, ਉਹ ਸੁਵਿਧਾ ਪੋਰਟਲ ਰਾਹੀਂ ਉਹਦੀ ਪਰਮਿਸ਼ਨ ਲਈ ਜਾ ਸਕਦੀ ਹੈ। ਥਰਡ ਵੁੱਡ ਬੀ ਕੋਈ ਵੀ ਅਫੀਸ਼ੀਅਲ ਵਹੀਕਲ ਜਿਹੜਾ ਹੈਗਾ ਹੈ, ਉਹਨੂੰ ਇਲੈਕਸ਼ਨ ਕੈਂਪੇਨਿੰਗ ਪਰਪਸਸ ਦੇ ਲਈ ਉਸ ਚੀਜ਼ ਨੂੰ ਯੂਜ਼ ਨਹੀਂ ਕੀਤਾ ਜਾ ਸਕਦਾ। ਅ, ਇਹਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਜੇ ਪਬਲਿਕ ਨੂੰ ਲੱਗਦਾ ਹੈ ਕਿ ਕਿਤੇ ਵੀ ਕੋਈ ਵਾਇਲੇਸ਼ਨ ਹੈਗੀ ਹੈ ਇਲੈਕਸ਼ਨ ਰਿਲੇਟਡ, ਤੇ ਉਹ ਸੀ ਵਿਜਲ ਐਪ ਜਿਹੜੀ ਕਿ ਉਹ ਬੜੀ ਆਸਾਨੀ ਦੇ ਨਾਲ ਇੰਟਰਨੈਟ ਤੋਂ ਡਾਊਨਲੋਡ ਕਰ ਸਕਦੇ ਨੇ, ਤੇ ਸੀ ਵਿਜਲ ਐਪ ਦੇ ਵਿੱਚ ਤੁਸੀਂ ਆਪਣੀ ਕੰਪਲੇਂਟ ਦਰਜ ਕਰਾ ਸਕਦੇ ਹੋ ਤੇ ਉਹਦੇ ਨਾਲ ਉਹਦੀ ਫੋਟੋ, ਜੀਪੀਐਸ ਲੋਕੇਸ਼ਨ ਵੀ ਆ ਜਾਏਗੀ ਜਿੱਥੇ ਵਾਇਲੇਸ਼ਨ ਹੈਗੀ ਹੈ, ਤੇ ਸੌ ਮਿੰਟ ਦੇ ਅੰਦਰ ਅੰਦਰ ਉਹਦੇ ਉੱਪਰ ਕਾਰਵਾਈ ਹੋ ਜਾਏਗੀ।
ਦੇਖੋ, ਸਾਡੇ ਫਲਾਈਂਗ ਸਕੁਆਡਸ ਹੈਗੀਆਂ ਜਿਹੜੀ ਕਿ ਐਕਟਿਵ ਹੈਗੀਆਂ, ਇੱਕ ਸਟੈਟਿਕ ਸਰਵੇਲੈਂਸ ਟੀਮਸ ਹੈਗੀਆਂ ਜਿਹੜੀ ਕਿ ਆਪਣੇ ਨਾਕੇ ਲਗਾਉਂਦੀਆਂ ਹੈਗੀਆਂ। ਅ, ਉਸ ਤੋਂ ਇਲਾਵਾ ਸਾਡੀ ਵੀਡੀਓ ਸਰਵੇਲੈਂਸ ਟੀਮਸ ਹੈਗੀਆਂ ਜਿਹੜੀ ਇਲੈਕਸ਼ਨ ਰਿਲੇਟਡ ਜਿਹੜਾ ਐਕਸਪੈਂਡੀਚਰ ਹੈ ਅ, ਉਹਦੀ ਮੋਨੀਟਰਿੰਗ ਕਰਦੀਆਂ ਨੇ ਇਹ ਟੀਮਾਂ। ਇਸ ਤੋਂ ਇਲਾਵਾ ਵੀਡੀਓ ਵਿਊਇੰਗ ਟੀਮ ਹੈ ਜਿਹੜੀ ਉਸ ਦਾ ਰਿਕਾਰਡ ਰੱਖਦੀ ਹੈ। ਤੇ ਇਸ ਤੋਂ ਇਲਾਵਾ ਵੱਖ-ਵੱਖ ਜਿਹੜੀ ਏਜੰਸੀਜ਼ ਹੈਗੀਆਂ, ਜਿਵੇਂ ਕਿ ਐਕਸਾਈਜ਼ ਦੀ, ਇਨਕਮ ਟੈਕਸ ਦੀ, ਇਹ ਟੀਮਾਂ ਹੈਗੀਆਂ ਜਿਹੜੀ ਕਿ movement of liquor, movement of cash, ਠੀਕ ਹੈ। ਤੇ ਉਸ ਤੋਂ ਇਲਾਵਾ ਜਿਹੜੀ ਇੱਕ ਟੀਮ ਡਰੱਗਸ ਡਿਪਾਰਟਮੈਂਟ ਦੀ, ਡਰੱਗ ਕੰਟਰੋਲ ਡਿਪਾਰਟਮੈਂਟ ਦੀ ਵੀ ਹੈਗੀ ਹੈ, ਜਿਹੜੀ ਕਿ ਜੇ ਕੋਈ ਕਿਤੇ ਕੋਈ ਡਰੱਗਸ ਦੀ ਟਰਾਂਸਫਰ ਹੋ ਰਹੀ ਹੈ, ਉਹਨਾਂ ਨੂੰ ਇੰਟਰਸੈਪਟ ਕਰਕੇ ਉਹਨਾਂ ਤੇ ਕਾਰਵਾਈ ਕਰਦੀਆਂ ਨੇ।
ਪਰ ਉਹਦੀ ਸਾਰੀ ਉਹ ਚਾਹੀਦੀ।
ਕੈਸ਼ ਦਾ
ਕੋਈ ਵੀ ਪਾਰਟੀ ਕਿਸੇ ਜਗ੍ਹਾ ਤੇ ਵੀ ਰੈਲੀ ਕਰਦੀ ਹੈ, ਉਹਨਾਂ ਨੂੰ ਕਿੰਨਾ ਕੁ।
ਹੈਗੀਆਂ ਕਿ ਜਿਹੜਾ ਤੁਸੀਂ ਝੰਡਾ ਲਗਾਉਣਾ ਹੈ ਉਹਦੀ ਕਿੰਨੀ ਡਾਈਮੈਂਸ਼ਨਸ ਹੋ ਸਕਦੀਆਂ ਨੇ, ਜਿੰਨੀ ਤੁਹਾਡਾ ਕੈਵਲਕੇਡ ਹੈਗਾ ਉਹਦੇ ਵਿੱਚ ਇੱਕ ਪੁਆਇੰਟ ਤੇ ਕਿੰਨੀ ਵਹੀਕਲਸ ਤੁਸੀਂ ਯੂਜ਼ ਕਰਦੇ ਹੋ, ਸਾਰੀ ਹਦਾਇਤਾਂ ਦਿੱਤੀਆਂ ਹੋਈਆਂ। ਅਸੀਂ ਪੋਲੀਟੀਕਲ ਪਾਰਟੀਆਂ ਨਾਲ ਇੱਕ ਸੈਪਰੇਟ ਮੀਟਿੰਗ ਕਰਕੇ ਪੂਰੀ ਹਦਾਇਤਾਂ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.